ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਕੱਲ ਨੂੰ ਪਾਵਾਂਗੇ ਆਪਾਂ ਟੌਫੀ ਤੇ ਆਸੇ ਦਾ ਟੋਚਨ। ਹੁਣ ਕਰਾਉਣਾ ਇਹਦਾ ਵੇਟ।
ਕਿੰਨਾ ਹੋ ਗਿਆ ਬਾਬੂ?
18 ਕੁਇੰਟਲ 65 ਕਿਲੋ ਵੇਟ ਹੈ ਟੌਫੀ ਦਾ। ਠੀਕ ਹੈ, ਆ ਜਾਓ ਭਾਈ। ਐਸਾ ਤਾਂ 65 ਨਹੀਂ, 75 ਲਾਵਾਂਗੇ ਬਾਈ, 10 ਕਿਲੋ ਹੁਣ ਤੇਲ ਪਾਵਾਂਗੇ।
18 ਕੁਇੰਟਲ 65 ਕਿਲੋ ਵੇਟ ਹੋ ਗਿਆ ਬਾਈ। ਤੇ ਹੁਣ ਲਓ ਬਾਈ, ਪੰਪ ਤੇ ਪਹੁੰਚ ਗਏ। ਹੁਣ ਆਪਾਂ ਪੋਫੀ ਦੇ ਪਾਉਣਾ ਤੇਲ, 10 ਲੀਟਰ ਵਜਨ ਇਹ ਜੁੜੂ। ਲਓ ਬਾਈ, ਆਪਾਂ ਆਸੇ ਦਾ ਵੇਟ ਕਰਾਉਣ ਗਏ ਸੀ, ਪਰ ਆਪਣੇ ਜਾਂਦੇ ਨੂੰ ਕੰਡਾ ਬੰਦ ਹੋ ਗਿਆ। ਤੇ ਬਾਈ ਵਰਗੇ ਵੈਂਪਰ ਖੁੱਲੀ ਜਾਂਦਾ ਲਿਟਲ ਬੋਏ ਦਾ। ਲਓ ਬਾਈ, ਲਿਟਲ ਬੋਏ ਦਾ ਵੈਂਪਰ ਖੋਲ
ਦੱਸੋ ਰਮਣੀ ਜੀ ਕੀ?
ਅਸੀਂ ਨਾ ਜੀ ਤੜਕੇ ਵਹਿਮ ਹੀ ਕੱਢਣਾ ਜੀ,
ਰਿਹਾ, ਮੁੰਡਿਆਂ ਨੂੰ ਵਹਿਮ ਰਹਿ ਗਿਆ, ਕਹਿੰਦੇ ਲਿਟਲ ਬੋਏ 'ਚ ਵੇਟ ਵਾਧਾ ਤਾਈਓ ਖਿੱਚ ਕੇ ਲੈ ਗਿਆ।
ਉਹਨੂੰ ਕੋਈ ਸ਼ੌਂਕ ਨਹੀਂ ਹੈਗਾ।
ਹੁਣ ਕੱਲ ਨੂੰ ਦੇਖਾਂਗੇ ਕੀ ਬਣਦਾ।
ਲਓ ਵੀ ਇੱਧਰ ਬਾਈ ਖੋਲ ਰਿਹਾ ਹੈਗਾ ਨਟ ਦਾ।
ਆ ਇਧਰ ਐਂਟੀ ਧੜਾ ਫਿਰਦਾ ਆਪਣਾ।
ਉਹ ਜਮੂਰ ਕਿੱਥੇ ਆ?
ਤੜਕੇ ਵਹਿਮ ਕੱਢਣਾ ਜੀ।
ਲਓ ਬਾਈ, ਲਿਟਲ ਬੋਏ ਦਾ ਵੈਂਪਰ ਖੋਲਤਾ ਆਪਾਂ, ਵਜਨ ਹੋ ਗਿਆ ਇਹਦਾ 85 ਕਿਲੋ।
ਹਾਂਜੀ ਬਾਪਾ, ਉਹ ਜਸਾਂ ਵੀ ਆ ਚੁੱਕੇ ਨੇ ਬਾਈ ਵੀ ਆ ਗਏ। ਉਹਦੇ ਮੁੰਡੇ ਕਹਿੰਦੇ ਕਿ ਬੈਂਪਰ ਸੀ ਟੌਫੀ ਦੇ ਮੂਰੇ, ਤਾਂ ਨਹੀਂ ਪਾਇਆ।
ਅੱਛਾ।
ਬਾਕੀ ਤੂੰ ਦੱਸੀ ਮੋਬਾਈਲ ਚ ਪੂਰੀਆਂ ਕਰ
ਸਾਰੇ ਬਾਸਲਾ ਮੂਸਲਾ
ਇਹ ਕਹਿੰਦੇ ਯਾਰ ਆਸਾ ਖਿੱਚੂ।
ਦੱਸੋ ਜੀ ਫਿਰ।
ਨਾ ਨਾ, ਆਸਾ ਤਾਂ ਨਹੀਂ, ਉੱਥੇ ਫੇਰ ਵੀ ਇਹ ਵੱਡਾ ਦੂਆ ਕਮੀ ਹੈ ਇਹ।
ਹਾਂ।
ਨਹੀਂ, ਬਾਜਾਂ ਤਾਂ ਕੋਲ ਵਜਨ ਨਹੀਂ ਹੁੰਦਾ।
ਹਾਂ ਬਾਈ, ਇੱਕੋ ਜਿਹੀ ਹੂ।
ਨਾ ਨਾ,
ਮੈਂ ਤਾਂ ਉਹਨੂੰ ਹਾਲੈਂਡ ਤੋਂ ਕਿ ਹਾਲੈਂਡ 55 ਦੇ 55 ਦਾ ਹਾਲੈਂਡ ਦੇ ਮੁਕਾਬਲੇ ਕੁਝ ਵੀ ਨਹੀਂ।
ਕਿਵੇਂ?
56 20 ਦੇ ਮੁਕਾਬਲੇ ਕੀ ਸੀ ਉਹਦੇ?
ਨਹੀਂ, ਇਹ ਕਹਿੰਦੇ ਯਾਰ ਆਸਾ ਖਿੱਚੂ ਵਜਨ ਬਰੋਬਰ ਕਰਕੇ।
ਦੇਖੋ ਯਾਰ, ਮੈਂ ਤਾਂ ਮੰਨਦਾ ਨਹੀਂ ਗੱਲ।
ਯਾਰ ਸੋਡੇ ਵਾਲਾ ਠੀਕ ਆ, ਤੁਹਾਡਾ ਟਰੈਕਟਰ ਆ, ਤੁਹਾਡਾ ਟਰੈਕਟਰ ਦੇ ਬਰੋਬਰ ਵਜਨ ਕਿਹੜੇ ਦੇ ਇਦੋਂ ਵੱਡੇ ਟਰੈਕਟਰ ਦੇ ਚਾਹੇ ਨਾਟਕ ਦੇ ਬਰੋਬਰ ਵਜਨ ਪਾ ਦੀ, ਬਰਾਬਰ ਵਜਨ ਬਰਾਬਰ ਹੋਵੇ, ਨਾਟਕਾਂ ਨੂੰ ਛੱਡਦਾ ਨਹੀਂ।
ਹਾਂ ਹਾਂ ਹਾਂ, ਅੱਛਾ ਜੀ। ਆਹਾ, ਅੱਛਾ ਜੀ।
ਆਪਾਂ ਬੈਠੇ ਹਾਂ। ਹੁਣ ਤੂੰ ਐਂ ਲਾ ਲਾ, ਉਹਦੇ ਲੁੱਦਰ ਵਾਲੇ ਨੇ, ਉਹਨੂੰ ਲੁੱਦਰ ਵਾਲਾ ਕਹੀ ਨਾ ਕਿਹੜਾ ਸੀ ਓਏ, ਅਰਸੂ ਵਾਲੇ ਨੇ ਖਿੱਚਿਆ ਸੀ ਉਹਨਾਂ ਵਾਲਾ।
ਅਰਸ਼ੂ ਵਾਲਾ।
ਹਾਂ
ਹਾਲੈਂਡ ਦੇ ਮੁਕਾਬਲੇ ਬਈ ਕੁਝ ਵੀ ਨਹੀਂ। ਉਹ ਪੰਜ ਘੱਟ ਤੋਂ ਘੱਟ 65 HP ਦਾ ਟਰੈਕਟਰ ਆ, 75 ਦਾ
ਕਿੱਥੇ 75 HP ਦਾ ਹੈਂਡਰ ਹੈਗਾ?
ਹਾਂ, ਤਕੜਾ ਬਹੁਤ ਆ ਉਹ।
75 HP ਦਾ ਟਰੈਕਟਰ ਆ ਤੇ
ਹੂੰ
ਹਾਂ
55 ਹਰਾ ਹੈਗਾ ਬਈ 49 HP ਦਾ,
ਹਾਂ,
ਫਰਕ ਕਿੰਨਾ ਗਾ?
ਤੇ ਉਹਦਾ ਵਜਨ ਜਿੰਨਾ ਵਜਨ ਜਿੰਨਾ
25 ਦਾ ਫਰਕ ਪੈ ਗਿਆ ਪੂਰਾ।
ਨਾਲੇ ਦੇਸੀ ਜਾਂ ਕਿੱਥੇ ਹੋ ਪਿਆ।
ਹਾਂ ਜੇ ਸਿੱਕੇ ਬੰਦ ਚੀਜ਼ ਆ ਗਈ ਹਾਂ
ਜੇ ਜਮੂਰ ਮੈਂ ਉਹਦੀ ਧਰਨਾ ਕੱਲ ਨੂੰ ਫੇਰ ਲੋੜਾ ਸਾਨੂੰ, ਮੈਂ ਤਾਂ ਆਪੀ ਧਰਿਆ ਉੱਥੇ ਜਮੂਰ ਤੇਰਾ ਜਾ ਦੁਬਾਰਾ।
ਹਾਂ ਕੀ ਬਾਈ
ਲਓ ਬਾਈ, ਰਾਤ ਆਪਾਂ ਨੂੰ ਹੋਇਆ ਇੱਕ ਵੇਲਾ, ਅੱਜ ਕਰਾ ਲਿਆਂਦਾ ਆਸ਼ੇ ਦਾ ਵੇਟ।
ਕੈਂਚੀ ਮਾਰ ਓਏ, ਹੱਥ ਛੱਡਵੀਂ ਕੈਂਚੀ ਮਾਰ।
ਆਸ਼ੇ ਦਾ ਵੇਟ ਹੋ ਗਿਆ, ਕਿੰਨਾ ਹੋ ਗਿਆ ਆਸ਼ੇ ਦਾ ਵੇਟ?
17 16 ਕੁਆਟਲ 70 ਕਿਲੋ।
ਬਾਬੇ ਬਾਲੀ ਪੜੀ ਵੱਜੀ ਲੱਤ ਚ ਕਰੰਟ ਲੱਗ
16 ਕੁਇੰਟਲ 70 ਕਿਲੋ ਵੇਟ ਹੋ ਗਿਆ।
ਆ ਦੇਖ ਆਰਾ ਭਰੇ ਪਰੋਣੀ ਸਾਰੇ।
ਤੇ ਆਪਣੇ ਮੈਸੀ ਦਾ ਕਿੰਨਾ ਹੋ ਗਿਆ ਢਿੱਲੋਂ? 17 ਕੁਇੰਟਲ 80, 17 80।
ਹਾਂ, 17 17 80 ਉਹਦਾ, 17 80 ਆ। ਉਹ ਵਿੱਚ ਨਾ ਬੋਲ ਮੋਟੀ ਬੀੜੀ
ਠੀਕ ਆ। ਉਹ ਬਈ ਆਸ਼ੇ ਦੀਆਂ ਹੁੱਕਾਂ ਚੇਂਜ ਹੋ ਰਹੀਆਂ, ਉਧਰੋਂ ਆਸ਼ੇ ਦੇ ਮਾਲਕ ਪੁੱਜ ਚੁੱਕੇ ਆ।
ਪੈ ਗਈ ਓਏ, ਦੀ ਬਹੁਤਾ ਦਾ ਵੀ ਪੈਣੀ ਹੈ। ਪੈ ਗਈ ਦਾਬ ਹੈਗੀ ਆ, ਲੋੜ ਹੀ ਨਹੀਂ।
ਨਹੀਂ, ਦੋ ਦੋ ਦਾ ਪਾਉਣੀਆਂ ਪੈਣੀਆਂ,
ਮਹਾ ਦੋ ਦੀ ਲੋੜ ਹੀ ਨਹੀਂ। ਦਾ ਪੂਰੀ ਕਿਹੜਾ ਖੜੀ ਹੁੰਦੀ ਆ ਹੁੱਕ ਦਾ? ਉਹ ਖੜੀ ਕਿਵੇਂ ਹੋ? ਮੂਰੇ ਤਾਂ ਨਟ ਨੇ।
ਦੇਖ ਲਓ ਯਾਰ।
ਆਸ਼ੇ ਦੀ ਬਦਲਤੀ ਹੁੱਕ ਥੱਲੇ। ਫਿਰ ਕੀ ਕਰੋ? ਵੇਟ ਲੱਦ ਲੈਨੇ ਆ ਕਿ ਲੱਦੋ ਫਿਰ ਭੈਣ ਦੀ ਤੂੰ ਮੰਗਰੋ ਲੱਦੋਗੇ।
ਲਓ ਬਾਈ, ਆਪਣਾ
ਫੇਰ ਤਾਂ ਦਵਾ
ਉਰੇ ਲਿਆ ਉਹਨਾਂ ਨੂੰ ਕਰੇ।
ਲਿਟਲ ਬੋਏ ਆ ਗਿਆ।
ਉਧਰ ਪੈਟਰੋਲ ਦਾ
ਲਓ ਬਾਈ, ਆ ਚੱਕ ਲੈ ਵੇਟ ਮੁੰਡਿਆਂ ਨੇ।
ਲੈ ਉਹ ਕੱਢ ਦਿੰਦਾ।
ਓਏ।
ਮੈਸੀ ਵਾਂਗ ਟੰਗਦੇ ਇਹਨਾਂ ਨੂੰ, ਆਸ਼ੇ ਤੇ ਧਰਾਂਗੇ। ਆਸ਼ੇ ਚ ਕੁਇੰਟਲ weight ਘੱਟ ਆ।
ਨੀਲਾ ਦੇ ਦਾ ਕਰਦਾ ਜੇ ਨੀਲਾ ਦੇ ਕੋਈ 1 ਕੁਇੰਟਲ 10 ਕਿਲੋ ਆਏ ਧਰਨਾ 90 90 kilo ਦੇ ਇਹਦੇ 45 ਕਿਲੋ ਇੱਥੇ 10 ਕਿਲੋ ਟੰਗ।
ਲਓ ਬਾਈ, ਹੁਣ ਧਰਤੇ ਆ weight ਉਧਰ, ਉਹ ਧਰਤੀ 10 ਕਿਲੋ ਦੀ, ਉਹ 90 ਕਿਲੋ ਤੇ ਆ ਗਿਆ। ਫੜਦਾ ਡਰਾਵਲ ਯਾਰ ਕਿਧਰੀ।
ਹੋਰ
ਬਾਹਰ ਵਾਲਾ ਉਹਨੂੰ ਮਾਰਿਓ, ਲੀਕ ਕਰਤਾ ਸੀ ਯਾਰ।
ਫੜ ਕੇ ਰੱਖ ਕੇ ਕਿਹੜਾ
ਬਾਹਰ ਵਾਲਾ ਲੀਕ ਕਰਤਾ ਸੀ।
ਓਏ ਇਹਦੀ ਪਿੰਨ ਕਿੱਥੇ ਆ? ਇਹਦੀ ਪਿੰਨ ਕਿਹਦੇ ਲਗਾਇਆ ਗੂ ਬਾਈ? ਲਓ ਬਾਈ, weight ਆਪਾਂ ਟੰਗ ਤੇ ਆਸ਼ੇ ਦੇ।
ਮੇਰੀ ਗੱਲ ਸੁਣ,
ਹੁਣ ਇਹਨਾਂ ਦੇ ਲਓ ਬਾਈ,
ਇਹ ਤਾਂ ਯਾਰ ਲੀਟਰ ਬੋਇਆ ਯਾਰ, ਲੀਟਰ ਬੋਇਆ ਦੀਆਂ ਵੋਟਾਂ ਬਾਹਰ ਗਿਆ ਬਾਈ।
ਓਏ ਬਾਹਰ ਉਧਰ ਇਸ ਤਰ੍ਹਾਂ
ਆਸ਼ੇ ਦੀ ਵੋਟ ਹੋਈ ਆ।
ਹਾਂ।
ਇਹਦੀ ਹੁੱਕ ਹੈਗੀ ਆ ਬਾਈ 23 ਇੰਚ ਤੇ, 23 ਤੇ ਮਾੜਾ ਮੋਟਾ ਤਾਂ ਕੋਈ ਚੱਲਦਾ ਨਹੀਂ।
23 ਤੇ ਆ।
ਤੇ ਹੁਣ ਆ ਕੇ
ਲਿਆ ਲੈ ਕੇ ਲਿਆ।
ਉਹ ਆਸ਼ੇ ਦੀ
ਇੱਥੇ ਇੱਥੇ ਲੀ ਤੇ ਉਰੇ ਲੈ, ਉਰੇ ਬੈਕ ਬੈਕ ਆਉਣ ਦੇ। ਨਹੀਂ ਬੀਹੀ ਯਾਰ ਆਏ ਆ।
ਹੁਣ ਤਾਂ ਪੈਰ ਦੂਜੇ ਥਾਂ ਕਰੋ ਮੈਨੂੰ
ਲੈ ਆਸ਼ੇ ਦੀ। ਅੱਜ ਪ੍ਰਬੰਧ ਦਾ ਆਸ਼ੇ ਦੇ ਫੁੱਲ ਕਰਿਆ, ਬਾਕੀ ਕਿਸਮਤ ਹੈ।
ਲੈ
ਆਸ਼ੇ ਦੀਆਂ ਵੋਟਾਂ ਆਈਆਂ 3 ਟੋਪੀ ਦੀਆਂ, 1 2 3 4 5 ਲੀਟਰ ਬੋਏ ਦੀ, ਬਾਕੀ ਮੌਕਾ ਬਾਲੀ ਉੱਚੀ ਹੈ, 3 2.5 ਇੰਚ ਉੱਚੀ ਹੈ, 2.5 ਇੰਚ ਉੱਚੀ ਹੈ,
ਕਿੰਨੀ
ਕਿਹੜਾ ਨਹੀਂ ਹੋਇਆ
25.5 ਤੇ ਆ, 25.5 ਤੇ।
ਦੋ ਦੀ ਹੈ, 25 ਤੇ ਹੈ। ਆਈ 25 ਥੱਲੋਂ
ਉਹਨੂੰ ਨੀਵੀਂ ਕਰੋ ਯਾਰ, ਇਹਦਾ ਉੱਚੀ ਪਰ
ਇਹ ਨਹੀਂ ਵੀ ਦਿਖਾਉਂਦੇ ਹੁੰਦੇ ਕੰਜਰ
ਆ। ਲਓ
ਅੱਧੇ ਇੰਚ ਦਾ ਫਰਕ ਹੈ, ਜੇ ਕੋਈ ਲੋੜ ਪੈਂਦੀ ਹੈ ਕਰਾਂਗੇ।
ਜਿਹਾ। ਆ ਦੇਖ, 25 ਤੋਂ ਥੋੜਾ ਜਿਹਾ 5 ਤੇ ਆ।
ਫਿਰ ਉਹ ਗਈ ਨਹੀਂ, ਔਰ ਇੱਕ ਗਿੱਲੀ ਆ
ਹਾਂ
ਇੱਥੇ 25 ਆ।
ਤਾਂ
ਠੀਕ ਹੈ।
ਸੂਤ ਦਾ ਫਰਕ ਹੈ, ਇੱਕ ਸੂਤ ਦਾ ਫਰਕ ਹੈ ਬਾਈ।
ਹਰੀ ਗਿੱਲੀ ਦਾ ਬਣਦੀ ਹੈ।
ਕੋਚ ਕਹਿੰਦਾ ਇੱਕ ਸੂਤ ਨਾਲ ਕੁਝ ਨਹੀਂ ਨਾ, ਸੂਤ ਦਾ
ਬਾਕੀ ਰੋਜ਼ ਬਾਲਾ ਫਰਕ ਤਾਂ ਨਹੀਂ, ਬਸ ਠੀਕ ਹੈ,
ਬੇ ਮੂੰਹ ਮੈਂ ਚੱਲ ਚੱਲ।
ਫਰਕ ਹੈ ਦੇ
ਉਹ
ਮਾੜਾ ਮੋਟਾ
ਇੰਨਾ
ਐਡਾ ਕੋਈ
ਚਲੋ
ਇੰਨਾ ਫਰਕ।
ਬਸ। ਚੱਕੋ
ਪਾਓ ਸੰਗਲ।
ਇੰਨਾ ਕੁ ਟੋਚਣਾ ਦੀ ਮਾਫ ਹੁੰਦੀ ਹੈ।
ਟੋਜਨ, ਟੋਜਨ ਚੱਕ ਲਓ, ਠੀਕ ਹੈ, ਟੋਜਨ ਚਕਾ ਲਓ। ਇੰਨਾ ਕੁ ਤਾਂ ਮਾਫੀ ਵੀ ਆ, ਬਾਜਣ ਜਾਮਾ ਭਾਈ ਬਰਾਬਰ ਹੈ। ਢਿੱਲੋਂ ਤੈਨੂੰ ਵੀ ਪਤਾ ਨਾ।
ਲੈ
ਕੋਚ ਕੋਚ ਹੁੱਕਾਂ ਬਰਾਬਰ ਨੇ।
ਕਿਉਂ ਕੋ ਸਾਹਿਬ?
ਆ ਫੜ ਉਧਰ ਠੀਕ ਹੈ।
ਲਿਆਓ ਸੰਗਲ ਵੀ ਲਿਆਓ।
ਆ ਕਿੱਲ ਪੱਤੀਆਂ ਚੱਕ ਲੋ, ਕਿਤੇ ਮੁੜ ਕੇ ਟਾਇਰ 'ਚ ਵੜ ਜਾਣ। ਸਹੀ ਗੱਲ ਹੈ।
ਲੈ ਵੀਡੀਓ ਬਣਾ ਤੂੰ, ਦੇਖ ਲੈਣੇ ਕਰਕੇ।
ਹਾਂ ਹਾਂ ਨੱਟ ਲਾ
ਉਹ ਕੁਛ ਨਹੀਂ ਹੁੰਦਾ। ਓਏ ਵੀਡੀਓ ਟੱਲੋਂ
ਬਦਲਾਂਗੇ ਡਰਾਈਵਰ, ਮੈਂ ਹੀ ਬੈਠੂ ਇਹਤੇ ਆਵੇ। ਮੈਂ ਆਸ਼ੇ ਕਰਨੀ ਆ, ਆਸ਼ੇ ਦੇ ਹੀ ਬੈਠੂ
ਹਾਂ,
ਟੱਲੋਂ।
ਕਰਾਂ ਮੈਂ ਅੱਜ। ਹੈਵੀ ਹੋ ਰਹੇ ਸਾਰੇ ਡਰਾਈਵਰ ਰਹਿਣਗੇ।
ਓਏ ਓਏ
ਕਿਉਂ ਤਾਇਆ?
ਮੈਂ ਤਾਂ ਬਹਿੰਦਾ ਨਹੀਂਗਾ, ਆਪਾਂ ਤਾਂ ਮਾਫ ਨਹੀਂ ਇਹ ਕੰਮ।
ਇੱਧਰ ਪਾ ਦੋ ਜੀ ਦੂਜਾ ਕੀ ਤਰੀਕੇ ਸਵਾਦ ਹੀ ਲੈਣਾ ਆਏ ਕੱਲਾ ਜੀ।
ਹਾਂ, ਐਂ ਖੜਾ ਭੈਣ ਦੀ ਤੂੰ ਰਾਜੋ ਵਾਲੀਏ ਦਾ ਪੀਏ ਆਂਗਾ।
ਰਾਤ ਨਾ ਵੀ ਮੈਂ ਬੜਾ ਬੰਦਾ ਲੈਤਾ ਮੈਂ ਅੱਗ ਪੀ ਇੱਕ ਗਦਾਰ ਬੰਦੇ
ਆ ਕਰ ਦੇਗਾ ਹੁਣ ਜਿਹਨੂੰ ਕੋਈ ਜਾਣਦੇ ਹੀ ਨਹੀਂ ਆਪਾਂ ਤਾਂ, ਮੈਂ ਤਾਂ ਜਾਣਦਾ ਹੀ ਨਹੀਂ ਕੌਣ।
ਉਹੀ ਆ ਪ੍ਰਧਾਨ ਜਿਹੜਾ ਵੋਟਾਂ ਖੜਾ ਹੋਇਆ ਸੀ।
ਲਓ ਰੱਬ ਦਾ ਝੰਡੀ ਤੇ ਕਿਹੜਾ ਹੈਗਾ?
ਮੈਂ ਕਰੂੰ ਮੈਂ।
ਲਓ ਭਾਈ, ਟੋਚਨ ਪੈ ਗਿਆ ਫਿਰ ਲੀਡਰ ਹੋਇਆ।
ਚੱਲੋ ਰੇ। ਚਲੋ, slow, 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 slow. ਨਾ, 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 ਨਾ। ਓਏ! ਢਿੱਲੋਂ, ਆ ਫੜ ਤੂੰ। ਫੋਨ ਫੜ। ਫੋਨ ਤਾਂ ਫੜ। ਓਏ, ਫੋਨ ਤਾਂ ਫੜ ਤੂੰ। ਓਏ, ਢਿੱਲੋਂ, ਓਏ। ਓਏ, ਓਏ, ਤਾਰੀ, ਥੱਲੇ ਦਾ, ਥੱਲੇ ਦਾ ਨਹੀਂ ਇਹਨੂੰ ਥੱਲੇ। ਓਏ, ਉਤਰਦਾ ਸਹੀ। ਓਏ ਢਿੱਲੋਂ, ਮਾੜਾ ਜਿਹਾ ਉਤਰਦਾ ਸਹੀ। ਆ ਫੜੀ। ਹੋ ਜਾ। ਕਹਿੰਦੇ ਹੁਣ ਬਈ ਬਦਲਦੇ ਇਹਨਾਂ ਦਾ ਪਾਸਾ। ਲਓ ਬਾਈ, ਨਾ ਤਾਂ ਪਾਸੇ ਚੇਂਜ ਕਰਤੇ, ਨਾ ਇਹ ਕੜਾ ਧਰਤਾ ਇਧਰ। ਚੱਲ ਢਿੱਲੋਂ।
ਹੈਗਾ ਹੀ ਨਾ maan. ਇਹ ਆਸ਼ੇ ਵਾਲੀ ਟੀਮ ਹੈ।
ਆਸ਼ੇ ਦੀ ਟੀਮ ਹੈ ਇਹ। ਇਹ ਮੱਕੀ ਨਾਲ ਟਰਾਲੇ ਮੱਕੀ ਵਾਲੇ ਚਾਰ ਵੇਲੇ ਬਥੇਰੀਆਂ ਖਿਚਾਈਆਂ ਨੇ।
ਗੇਰ ਪਾ ਲੈਣ ਦੇ ਬਾਈ।
ਇਹ ਤੀਜਾ ਪੈ ਗਿਆ ਮੈਨੂੰ ਲੱਗਦਾ ਕਿ ਨਹੀਂ? ਹਾਂ, ਇੱਥੇ ਜਮਾ ਫਰੇਮ ਤੇ ਚੱਲਦੀ ਆ।
ਦੇਖ ਮਾੜਾ ਇਧਰ ਓਏ, ਮਾੜਾ ਜਿਹਾ ਬੱਚਿਆਂ ਨੂੰ ਪਬਲਿਕ ਰਿਐਕਸ਼ਨ ਨਹੀਂ ਦੇ ਰਿਹਾ।
ਪਰਾਂ ਕਰੀਏ ਨੂੰ ਓਏ।
ਕਿਉਂ ਹੈ ਆਪਣਾ?
ਮੈਨੂੰ ਪਰਾਂ ਕਰ ਦੇ।
ਹੋ ਜਾ ਤੂੰ ਪਰੇ ਕਰ ਲੈ ਯਾਰ।
ਓਏ ਇਹਨੂੰ ਪਰੇ ਕਰ ਦੇ ਗੱਗੂ ਮੈਂ ਯਾਰ।
ਪਰਾਂ ਹੋ ਉੱਧਰ ਜਾ ਬਾਈ ਬਣ ਕੇ।
ਓਏ ਬਾਈ ਹੈਲੋ, ਇੱਥੇ ਹੋ ਜਾ ਜਾਂ ਇੱਧਰ ਬਹਿ ਜਾ। ਮੇਰੇ ਪੈਰ ਤੇ ਚੜ ਕੇ ਮਗਰੋਂ ਧੱਕੀ ਜਾਏਗਾ। ਇੱਧਰ ਹੋ, ਇੱਧਰ ਆ ਪੁਲੀ ਤੋਂ ਅੰਦਰ ਹੋ ਜਾ।
ਇਹਦਾ ਕੰਮ ਹੀ ਗਲਤ ਹੋ ਗਿਆ। ਉਹਦਾ ਟਾਇਰਾਂ ਦਾ ਕੋਈ ਚੱਕਰ ਨਹੀਂ। ਓਏ slow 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 ਚੱਲੋ। ਆ ਕੀ ਹੋ ਗਿਆ? ਆ ਕੀ ਕਰਿਆ ਸੀ?
ਤੋਰ ਕੇ ਮੋੜ ਕੇ ਦੇਖਦੇ ਆ। ਟਕਾਈ ਨਾ, ਟਕਾਈ ਨਾ ਢਿੱਲੋਂ, ਟਕਾਈ ਨਾ।
ਤੁਰਿਆ ਜਾਣ ਦੇ।
ਤੁਰਿਆ ਜਾਣ।
ਠੀਕ ਆ ਯਾਰ।
ਮੈਂ ਕਿਹਾ ਵੀ ਜਿਹੜੇ ਕੰਮਾਂ ਜਾਣਾ ਤੱਕ ਆਇਆ ਜਾਣਾ ਉਹ ਲੱਗਦਾ ਇਹ ਵੀ
ਠੀਕ ਹੈ ਕੋਚ। ਮੇਰੇ ਹਿਸਾਬ ਨਾਲ ਹੁੱਕਾਂ ਦਾ ਫਰਕ ਹੈ ਨਾ। ਕਰਾਈਏ। ਆ ਜਾ ਥੱਲੇ ਆ ਜਾ।
ਹੈਵੀ ਆ ਗਏ, ਹੈਵੀ ਸਾਹਮਣੇ ਦੁਬਾਰੇ। ਇਹ ਯਾਰ ਆ ਕੋਚ ਨੇ ਫਾਇਦਾ ਹੀ ਕਰਿਆ ਗਿਆ ਨਾ।
ਹੁੱਕਾਂ ਨੀਵੀਆਂ ਕਰਕੇ ਦੇਖੀਏ।
ਚੰਗੀ ਤਰ੍ਹਾਂ ਕੋਚ ਚੰਗੀ ਤਰ੍ਹਾਂ ਬਣਾ, ਤੂੰ ਵੀ ਬੌਂਦਲੇ ਜੇ ਫਿਰ ਰਿਹਾ।
ਕੇਰਾਂ। ਬਣਾ ਰਹੇ ਆ ਬੌਂਦਲਾ ਦਾ ਕੰਮ।
ਕਾਲਾ।
ਲਓ ਬਾਈ, ਡਰਾਈਵਰ ਚੇਂਜ ਆ, ਉਧਰ ਹੈ ਵੀ। ਓਏ।
ਫੜਦਾ।
ਕੁਛ ਨਹੀਂ, ਇਹ ਲੈ ਜਾਓ, ਇਹਦਾ ਕੁਛ ਵੀ ਨਹੀਂ, ਸਾਹ ਵੀ ਨਹੀਂ ਭਰਦਾ।
ਉਹ ਨਹੀਂ ਯਾਰ।
ਮੈਂ
ਉਹ ਬਹਿ ਜਾਣਾ ਉਹਦੇ ਬਾਅਦ।
ਦੇਖੋ।
ਕਿੱਥੇ ਉਹ ਚ ਵੱਧ ਹੈ?
ਓਏ ਓਏ ਖੜੀ, ਇੱਕ ਵੇਟ ਲਾ ਕੇ ਦੇਖਦੇ ਆ, ਇੱਕ ਵੇਟ ਡਰਾਵਲ ਚੋਂ ਖੜ ਜਾ।
ਦੇਖ ਲੈ ਤੇ ਕਿਹੜਾ ਦੇਖ ਲੈ।
ਚੰਗਾ।
ਉੱਥੇ ਲੈ ਜਾਓ ਬਸ ਮੇਰੇ ਤੋਂ ਬਾਅਦ।
ਮਾੜੀ ਰੇਸ ਰੱਖ ਬੋਲੀ, ਪੂਰੀ ਰੇਸ ਰੱਖ ਔਰ ਰੇਸ ਕਰ ਲਾ।
ਉਹ ਬਚ ਗਿਆ, ਉਹ ਬਚ ਗਿਆ, ਉਹ ਬਚ ਗਿਆ। ਕਰ ਲੈ ਕੇਰਾਂ ਦੇਖ ਲੈਣ ਦੇ। ਉਧਰ ਦੇ ਪਾਸ ਆਇਆ ਬਣਾਇਆ ਕਰਨਾ ਤੂੰ ਬੋਚਾ।
ਕੋਈ ਨਾ ਵੀਰੇ।
ਆਏ ਤਾਂ ਕਿਉਂ ਆਇਆ ਬੰਦ ਹੋ ਗਿਆ, ਹੁਣ ਹੋ ਗਈ ਤਸੱਲੀ।
ਲੈ।
ਤੇਰਾ ਦੇਖਾਂਗੇ।
ਇੱਕ ਵੇਟ ਵੀ ਲਾਉਣਾ ਬਾਈ ਹਜੇ।
ਓਏ ਬੰਦ ਕਿਉਂ ਹੋਈ ਜਾਂਦਾ ਟਰੈਕਟਰ ਯਾਰ?
ਓਏ
ਤੇ ਕਹਿੰਦੇ ਟੁੱਟ ਗਿਆ।
ਰੇਸ ਫੁੱਲ ਆ ਯਾਰ। ਉਹ ਬਾਈ ਜੋ ਖਿੱਚੀ ਗਈ ਸੀ ਤਾਂ ਮੰਨ। ਓਏ ਉਧਰ ਹੀ, ਉਧਰ ਆਸੇ ਵਾਲੀ ਸਾਈਡੋਂ। ਨਾ ਨਾ, ਇਹ ਕੰਮ ਨਹੀਂ, ਇਹ ਕੰਮ ਨਹੀਂ। ਸ਼ਰਾਰਤੀ ਆ।
ਦੇਖੀ ਯਾਰ।
ਡਰਾਈਵਰ ਦੇ ਵੀ ਸਾਰੇ ਆ।